ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਮੱਝ ਆ ਤਾਜੀ ਸੂਣ ਵਾਲੀ ਆ, ਇੱਕ ਗਾਂ ਬਾਈ ਤਾਜੀ ਸੂਣ ਵਾਲੀ। ਆਓ ਪੁੱਛ ਲੈਂਦੇ ਬਾਈ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਜੱਠੂ ਰਹਿ ਜਾਂਦੇ।
ਮੋਬਾਈਲ ਨੰਬਰ ਬੋਲ ਦਿਓ।
98722 32148।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਠ ਦੇ ਨੇ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂੰਦੀ ਆ ਡਾਕਟਰ।
ਕਿੰਨੇ ਦਿਨ ਲੈਂਦੀ ਆ ਬਾਈ?
ਇਹਦਾ ਇੱਕ ਹਫ਼ਤਾ ਪਿਆ ਬਾਈ।
ਕੀ ਰਿਕਾਰਡ ਆ ਬਾਈ ਦੁੱਧ ਦਾ?
ਇਹਦੇ ਭਲੂਣ ਨੇ 22 ਕਿਲੋ ਕੱਢਿਆ ਬਾਈ।
ਦੇਖੋ ਬਾਈ ਅਡਰ ਦਿਖਾ ਦੇ ਖਿੱਚ ਖੁੱਚ ਕੇ ਲੇਵਾ, ਕਿਆ ਬਾਤ ਆ।
ਲੈ ਢਿੱਲ ਢੁੱਲ ਬਹੁਤ ਪਈ ਹਜੇ ਬੱਚੀ ਦੀ, ਲੈ ਲੈ।
ਢਿੱਲਾਂ ਢੁੱਲਾਂ ਬਹੁਤ ਪਈਆਂ ਬਾਈ, ਕੱਚੀ ਕੱਚੀ ਆ ਬਾਈ, ਥਣ ਬੜਾ ਚੰਗਾ ਲੱਗਿਆ।
ਬਾਕੀ ਠੰਡੀ ਠੁੰਡੀ ਡਾਕਟਰ ਬਹੁਤ ਆ, ਲੈ ਇੱਥੇ ਬਹਿ ਜਾ ਆਪਣਾ ਥੱਲੇ, ਲੈ ਲੈ
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਠੰਡੀ ਬਹੁਤ ਆ ਬਾਈ।
ਲੈ ਗੱਬਣ ਬੱਚੀ ਥੱਲੇ ਬੈਠਾ ਰਿਹਾ ਇੱਥੇ, ਲੈ।
ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਬਾਕੀ ਡਾਕਟਰ ਨਾੜਾਂ ਦਿਖਾ ਇੱਧਰਲੇ ਪਾਸੇ, ਨਾੜਾਂ ਨੂੜਾਂ ਬਹੁਤ ਚੰਗੀਆਂ ਬੱਚੀ ਦੀਆਂ।
ਨਾੜਾ ਦਿਖਾਉਂਦੇ ਆ ਬਾਈ, ਲੇਵਾ ਬਣਾਊ ਬਹੁਤ ਜਿਹੜੇ ਹਿਸਾਬ ਨਾਲ ਢਿੱਲਾਂ ਨੇ, ਕਿਆ ਬਾਤ ਆ।
ਦੂਰਲੇ ਪਾਸੋਂ ਨਾੜਾਂ ਦਿਖਾ, ਦੇਖ ਨਾੜਾਂ ਦੇਖ ਬੱਚੀ ਦੀਆਂ ਕਿੰਨੀਆਂ, ਲੈ ਕਿੱਡੀਆਂ ਕਿੱਡੀਆਂ ਨਾੜਾਂ ਦੁੱਧ ਵਾਲੀਆਂ,
ਮੈਂ ਕਹਿੰਦਾ ਪੂਰੀਆਂ ਨਾੜਾਂ ਨੂੜਾਂ ਹਨਾ ਬਾਈ। ਸਹੀ ਗੱਲ ਆ ਬਾਈ, ਨਾੜ ਦੂਜੀ ਦੁੱਧ ਵਾਲੀ ਵੱਡੀ ਨਾੜ ਵੀ ਬਹੁਤ ਚੰਗੀ ਆ।
ਬਹੁਤ ਚੰਗੀ ਆ। ਹਾਂ,
ਇਧਰੋਂ ਵੀ ਦਿਖਾਉਂਦੇ ਲੇਵਾ, ਕਿਆ ਬਾਤ ਆ ਬਾਈ, ਕੱਲਾ ਕੱਲਾ ਥਣ।
ਇਹ ਤਾਂ ਬੱਚੀ ਨੇ ਬਾਨਾ ਬਹੁਤ ਆ ਡਾਕਟਰ, ਇਹ ਤਾਂ ਕੱਚੀ ਕੱਚੀ ਆ ਬਾਈ।
ਸਹੀ ਗੱਲ ਆ ਬਾਈ।
ਲੈ ਇਹ ਤਾਂ ਬੱਚੀ ਨੇ ਲੈ ਲੈ ਸੂਣਾ ਇੰਨਾ ਬਣੂਗੀ ਬੱਚੀ।
ਲੈ ਢਿੱਲ ਬਹੁਤ ਪਈ ਆ, ਖੋਲੀ ਬਾਈ ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਜਾਤ ਬਰੀਡ ਚੰਗੀ ਆ, ਕੱਚੀ ਕੱਚੀ ਆ ਬਾਈ।
ਬਾਕੀ ਮੂੰਹ ਮਾ ਬਹੁਤ ਸੁਨੱਖਾ ਡਾਕਟਰ। ਲੈ
ਫੇਸ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ, ਚੰਗੀ ਆ ਬੈੜ, ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਅਡਰ ਆ ਜਿਹੜਾ ਇਹਨੇ ਵਧੀਆ ਤਿਆਰ ਕਰ ਲੈਣਾ। ਕੀ ਮੁੱਲ ਆ ਭਰਾ ਇਹਦਾ?
ਡਾਕਟਰ ਮੁੱਲ ਜਮਾ 70,000 ਰੁਪਏ ਦੇਣ ਲੈਣਾ, ਬਸ ਮਾੜਾ ਮੋਟਾ ਮਾਨ ਤਾਨ ਹੋਊਗਾ, ਕੋਈ 85 ਨਹੀਂ, ਕੋਈ 80 ਨਹੀਂ ਆਇਆ ਜੀ ਬੱਚੀ ਦਾ, 80 85 ਵੀ ਕੋਈ ਬਾਹਲਾ ਨਹੀਂ ਹੈ।
ਠੀਕ ਆ, ਸਹੀ ਗੱਲ ਆ ਬਾਈ।
ਠੰਡੀ ਐਡੀ ਆ, ਲੈ ਛੱਡਤਾ ਰੱਸਾ ਆਪਾਂ ਦੁਬਾਰੇ ਥੱਲੇ ਬਹਿ ਜਾ।
ਰੱਸਾ ਸਿੱਟਤਾ ਧੌਣ ਤੇ ਮੌ ਇਹਨਾਂ ਬਹਿ ਜਾ, ਕੋਈ ਚੱਕਰ ਹੀ ਨਹੀਂ।
ਲੈ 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 ਆ ਜਵਾਕ ਬੈਠਾ ਰਹੇ, ਲੈ ਡਾਕਟਰ, ਲੈ ਲੈ ਜਵਾਕ ਬੈਠਾ ਰਹੇ ਥੱਲੇ ਦੇ, ਐਡੀ ਠੰਡੀ ਬੱਚੀ ਆ,
ਮੁੱਲ ਜਮਾ ਜਾਇਜ਼ ਆ 70,000 ਰੁਪਇਆ। ਲੈ ਜਵਾਕ ਬਹਿ ਜੇ ਚਾਹੇ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ ਬਾਈ। ਹਾਂ ਠੰਡੀ ਆ, ਪੂਰੀ ਸੀਲ ਆ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ ਬਾਈ। ਮੁੱਲ 70,000 ਤੇ ਬਾਕੀ ਵਿੱਚੋਂ ਮਾਨਦਾਨ ਜ਼ਰੂਰ ਹੋ ਜੂ।
ਐਡੀਆਂ ਐਡੀਆਂ ਬਣਾ ਡਾਕਟਰ ਮੇਰੇ ਮੋਢੇ ਦੇ ਬਰਾਬਰ ਆਉਂਦੀ ਆ, ਕੋਈ ਐਡੇ ਐਡੇ ਬਣਾ 80 85 ਆ ਤੋਲਾ ਘੱਟ ਨਹੀਂ ਹੁੰਦਾ।
ਹਾਂਜੀ
ਆਪਣਾ ਤੈਨੂੰ ਪਤਾ 10,000 ਦਾ ਫਰਕ ਹੁੰਦਾ, ਆਪਣਾ ਮਾਲ ਵੀ ਮਿੰਟ 10 ਚ ਹੀ ਵਿਕ ਜਾਂਦਾ।
ਸਹੀ ਗੱਲ ਆ ਬਾਈ। ਨਾੜਾਂ ਨੂੜਾਂ ਫੁੱਲ ਚੰਗੀਆਂ, ਨਾੜ ਦੇਖੋ ਦੁੱਧ ਵਾਲੀ, ਕਿਆ ਬਾਤ ਆ ਬਈ।
ਐ ਦੀਪੂ ਤੂੰ ਲੈ
ਅਜੇ ਕੱਚੀ ਕੱਚੀ ਆ, ਕਰਮ ਵਾਲੀ ਦਿਨ ਲੈਂਦੀ ਆ, ਉਹਦੇ ਨੂੰ ਅਡਰ ਆ ਜਿਹੜਾ ਵਧੀਆ ਤਿਆਰ ਕਰ ਲੂਗੀ।
ਹੌਲੀ ਲੈ ਕੇ ਜਾਈਂ, ਸਾਡੀ ਪਾੜ ਕੱਟ ਡਾਕਟਰ, ਚਾਹੇ ਬੱਚਾ ਲਈ ਫਿਰ ਇਹਨੂੰ ਕੋਈ ਚੱਕਰ ਨਹੀਂ, ਪੂਰੀ ਠੰਡੀ ਆ।
ਹਾਂ ਲੈ ਜਵਾਕ ਲਈ ਫਿਰਦਾ ਬਾਈ, ਕੋਈ ਚੱਕਰ ਨਹੀਂ, ਪੂਰੀ ਠੰਡੀ ਸੀਲ ਆ, ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ, ਕੱਦ ਵਿੱਡ ਚੰਗਾ, ਰਾਜੀ ਰੂਜੀ ਚੰਗੀ ਆ।
ਲੈ ਕੱਚੀ ਕੱਚੀ ਆ ਡਾਕਟਰ, ਇਹ ਬਾਨਾ ਬਹੁਤ ਆ ਬੱਚੀ ਨੇ।
ਨਹੀਂ ਬਣੂਗੀ ਬਹੁਤ, ਸਹੀ ਗੱਲ ਆ, ਲੇਵਾ ਤਾਂ ਬਹੁਤ ਬਣਾਊਗੀ ਕਿਉਂਕਿ ਹਜੇ ਕੱਚੀ ਆ ਬਈ, ਦਿਨ ਲੈਂਦੀ ਆ।
ਦੁੱਧ ਐਤਕੀ 24 ਲੀਟਰ ਇਹਨੂੰ ਕੱਢਣਾ ਚਾਹੀਦਾ ਗਰਮੀ ਦੇ ਹਿਸਾਬ ਨਾਲ, ਜੇ ਗਰਮੀ ਨਾ ਹੁੰਦੀ ਫਿਰ ਤਾਂ 30 ਦੇ ਨੇੜੇ ਪਾ ਦਿੰਦੀ ਡਾਕਟਰ।
ਅੱਛਾ ਸਹੀ ਗੱਲ ਆ ਬਈ।
ਅੱਗੇ ਵੀਰੇ ਮੱਝ ਬਾਰੇ, ਕਿਹੜਾ ਸੂਆ?
ਇਹ ਤੀਜਾ ਸੂਈ ਆ ਡਾਕਟਰ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹਦੇ ਪਾਸ 2-4 ਦਿਨ ਲਊਗੀ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂ, ਇਹਨੇ 15 ਕਿਲੋ ਕੱਢਿਆ ਡਾਕਟਰ।
ਠੀਕ ਆ, ਤੇ ਦਿਨ ਬਾਈ 2-4 ਲੈਂਦੀ ਆ।
ਹਾਂ,
ਆਰਡਰ ਮੈਂ ਕਹਿੰਦਾ ਕਿਆ ਬਾਤ ਆ, ਉੱਪਰੋਂ ਸੂ ਕੋਲੋਂ ਲੇਵਾ ਸ਼ੁਰੂ ਹੋ ਜਾਂਦਾ ਨਾ, ਲੇਵੇ ਦੀ ਜਿਹੜੀ ਬਣਾਵਟ ਆ ਬਈ ਬਹੁਤ ਚੰਗੀ ਆ।
ਲੇਵਾ ਲੂਵਾ ਦਿਖਾ ਦੇ, ਲੇਵਾ ਮੈਂ ਦਾ ਹੀ ਬਹੁਤ ਆ ਡਾਕਟਰ ਥੋੜਾ ਜਿਹਾ। ਹਾਂ ਦੇਖ ਲੈ, ਲੈ ਲੇਵਾ ਦਿਖਾ ਦੇ, ਲੈ ਲੇਵਾ ਬੜਾ ਝੋਟੀ ਦਾ।
ਕਿਆ ਬਾਤ ਆ, ਲੈ ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਫੇਸ ਚੰਗਾ, ਸਿੰਕ ਕੁਆਲਿਟੀ ਚੈੱਕ ਕਰ ਲਓ, ਕੱਦ ਵੱਡ ਠੀਕ ਆ ਬਾਈ। ਮੁੱਲ ਕੀ ਆ ਭਰਾ ਦਾ?
ਮੁੱਲ ਡਾਕਟਰ ਦਾ ਜਾਇਜ਼ ਹੀ ਆ, ਬਸ 1.5 ਹੀ ਹੈਗਾ।
ਮਾਨਤਾਨ ਹੋ ਜੂ ਬਾਈ?
ਹਾਂ, ਕੋਈ 1.20 ਨਹੀਂ, ਕੋਈ 25 ਨਹੀਂ, ਐਡੇ ਐਡੇ ਮਈਆਂ ਲੋਕ 25 25 30 30 ਮੰਗੀ ਜਾਂਦੇ, ਬਸ 1.5 ਹੀ ਆ ਮੁੱਲ ਇਹਦਾ।
ਹਾਂ, ਸਹੀ ਗੱਲ ਆ ਬਾਈ। 1,05,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ।
ਲੇਵਾ ਲੂਵਾ ਬਹੁਤ ਅੱਜ
ਲੇਵਾ ਕਰਮ ਵਾਲੀ ਦਾ ਬਹੁਤ ਚੰਗਾ, ਦੁੱਧ ਦਾ ਵੀ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਬਾਕੀ ਤੋਰਾ ਤਾਰਾ ਚੰਗਾ ਗਾ ਬਾਈ, ਚੰਗੀ ਆ ਮੱਝ, ਦੁੱਧ ਚੰਗਾ ਪਾ ਦੂ।
ਪਰੇ ਹੋ ਜਾਓ।
ਆਰਡਰ ਦੇਖੋ ਬਾਈ, ਆਰਡਰ ਬੜਾ ਕਮਾਲ ਦਾ, ਥਣ ਬੜਾ ਚੰਗਾ ਲੱਗ।
ਥਾਂ ਥੂਣ ਬਹੁਤ ਚੰਗਾ ਡਾਕਟਰ।
ਸਹੀ ਗੱਲ ਆ, ਥਣ ਬਹੁਤ ਚੰਗਾ ਬਾਈ।
ਬਾਕੀ ਕੱਦ ਵਾਲੇ ਡਾਕਟਰ ਐ ਛੋਟੀ ਨਹੀਂ ਗੀ ਬਈ, ਛੋਟੀ ਕੋਈ ਛੋਟੀ ਮੰਨ ਕੇ ਨਾ ਲਵੇ, ਪੂਰੇ ਕੱਦ ਵਾਲੀ ਹੈਗੀ।
ਹਾਂ, ਸਹੀ ਗੱਲ ਆ ਬਾਈ।
ਲੇਵਾ ਤਾਂ ਬਾਕੀ ਦੇਖ ਲੈ, ਸੂਣਾ ਲੱਗਿਆ ਫਿਰਦਾ ਤਾਂ ਡਾਕਟਰ।
ਸਹੀ ਗੱਲ ਆ, ਸੂ ਕੋਲੋਂ ਸਟਾਰਟ ਹੁੰਦਾ, ਮੂਹਰ ਨੂੰ ਗਿੱਠ ਲੇਵਾ ਮੂਹਰ ਨੂੰ ਦਿਖਾਉਂਦੀ ਆ, ਚੰਗੀ ਆ ਬਾਈ। ਨਗ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ।
ਮੁੱਲ ਆਪਣੇ ਪਤਾ ਡਾਕਟਰ ਤੈਨੂੰ ਬਸ ਜਾਇਜ਼ ਹੀ ਹੁੰਦੇ ਆ।
ਹਾਂ,
ਆਪਣਾ ਕੋਈ ਮੈਂ ਤਾਂ ਊਂ ਆਪਾਂ ਲੈਂਦੇ ਨਹੀਂ ਇਹ ਝੋਟੀ ਆਪਣੀ ਲਿਹਾਜ਼ ਵਾਲੇ ਬੰਦੇ ਕੋਲ ਹੀ ਸੀਗੀ, 15 ਕਿਲੋ ਦਾ ਰਿਕਾਰਡ ਆ ਇਹਦਾ, ਚੰਗੀ ਕਰਕੇ ਆਪਾਂ ਲੈ ਲਈ, ਨਹੀਂ ਆਪਾਂ ਤਾਂ ਗਾਈਆਂ ਲੈਂਦੇ ਆ, ਮੈਂ ਤਾਂ ਆਪਾਂ ਲੈਂਦੇ ਨਹੀਂ।
ਠੀਕ ਆ। ਅੱਛਾ, ਸਹੀ ਗੱਲ ਆ ਬਾਈ। ਹਾਂ ਬਾਈ, ਧੰਨਵਾਦ।